ਲੈ ਵੀ ਪਾਇਲਟੋ, ਗੱਡੀ ਲੋਡ ਹੋਣ ਤੋਂ ਪਹਿਲਾਂ ਪਹਿਲਾਂ ਟਰਾਂਸਪੋਰਟਰ ਆ ਗਿਆ, ਕਹਿੰਦਾ ਬਿਲਟੀ ਲੈ ਜਾ ਫੜ ਕੇ। ਮਗਰਲੇ ਪਾਸੇ ਖੜਾ ਸੀ ਗੱਡੀ ਤੇ ਫੋਨ ਘੁਮਾਤਾ, ਮੈਂ ਤੇ ਸਣੀ ਜਾ ਕੇ ਬਿਲਟੀ ਫੜ ਲਿਆਏ ਅਸੀਂ।
ਬਿਲਟੀ ਮਿਲ ਗਈ ਆਪਾਂ ਨੂੰ। ਗੱਡੀ ਕੋਲੇ ਚੱਲਦੇ ਆ, ਗੱਡੀ ਥੋੜੀ ਜਿਹੀ ਰਹਿੰਦੀ ਆ ਲੋਡ ਹੋਣ ਵਾਲੀ। ਦੇਖਦੇ ਆ ਭਰਾ ਨੂੰ ਅਕਾਊਂਟ ਨੰਬਰ ਦੇਣਾ ਖਾਤੇ 'ਚ ਪੈਸੇ ਪਾਉਣ ਵਾਸਤੇ। ਆ ਜਾਓ ਫਿਰ, ਤਰਪਾਲਾਂ ਤੋਂ ਬਾਅਦ ਹੀ ਮਿਲਾਂਗੇ ਹੁਣ ਤੁਹਾਨੂੰ, ਇੰਨਾ ਟਾਈਮ ਨਹੀਂ ਹੈਗਾ ਹੁਣ, ਛੇਤੀ ਛੇਤੀ ਨਿਕਲਣਾ ਬਾਰਡਰ ਤੋਂ ਬਾਹਰ। ਲਓ ਵੀ ਮਿੱਤਰੋ, ਸਣੀ ਲੱਗਿਆ ਸੀਸੇ ਸਾਫ਼ ਕਰਨ, ਰਾਣੀ ਸੁੰਦਰਾਂ ਕਰਤੀ ਇਹਨੇ ਤਿਆਰ। ਇਹ ਕਹਿੰਦਾ ਬਾਈ ਮੈਨੂੰ ਸਾਰੇ ਚੌਲ ਲੜ ਪੂਰੇ ਕਰ ਲੈਣ ਦੇ, ਮੈਂ ਤਾਂ ਆਪਦੇ ਹਿਸਾਬ ਨਾਲ ਪਾਉਂ ਕਹਿੰਦਾ।
ਉਹ ਜਿੱਥੇ ਪੈਰ ਪਵੇ ਉੱਥੇ ਪੈੜ ਪਵੇ, ਵੈਰ ਪਵੇ ਜਿਹੜੇ ਸ਼ਹਿਰ ਪਵੇ, ਜਿੱਥੇ ਜੱਟ ਜਾਂਦੇ ਕਹਿਰ ਪਵੇ, ਸਾਡੀ ਕੋਠੀ ਪਿੱਛੇ ਨਹਿਰ ਪਵੇ।
ਪੰਜਾਬ 'ਚ ਮੀਂਹ ਪੈ ਰਿਹਾ, ਪਹਿਲਾਂ ਦੱਸ ਦਿੰਦੀਆਂ ਨੇ ਬੁੜੀਆਂ ਫੋਨ ਕਰਕੇ ਵੀ ਆਪਦਾ ਮਾਲ ਭਾਈ ਦੇਖ ਕੇ ਤਸੱਲੀ ਨਾਲ ਬੰਨ੍ਹ ਕੇ ਲੈ ਕੇ ਆਇਓ, ਸਾਡੇ ਮੀਂਹ ਪੈਂਦਾ। ਆਪਣੀਆਂ ਤਾਂ ਬੁੜੀਆਂ ਵੀ ਤੇਜ਼ ਹੋਈਆਂ ਪਈਆਂ ਨੇ ਬਾਈ ਟਰੱਕਾਂ ਵਾਲਿਆਂ ਦੀਆਂ ਪੂਰੀਆਂ, ਘਰੋਂ ਫੋਨ ਆ ਜਾਂਦੇ ਨੇ ਵੀ ਆਪਦਾ ਬਈ ਦੇਖ ਕੇ ਲੈ ਕੇ ਆਇਓ। ਠੀਕ ਆ ਉਸਤਾਦ, ਮੈਂ ਬਿੱਲ ਬੁੱਲ ਮੰਗ ਲਾਂ ਮੈਂ ਇਹਨਾਂ ਤੋਂ, ਫਿਰ ਤੁਹਾਨੂੰ ਮਿਲਦੇ ਹਾਂ ਦੁਬਾਰੇ। ਲੋ ਵੀ ਉਸਤਾਦ ਜੀ, ਬਿੱਲ ਲਿਆਇਆ ਪਾਇਲਟੋ, ਮੈਂ ਨਾਲ ਅਖਬਾਰ ਲੈ ਗਿਆ ਸੀਸਾ ਸਾਫ਼ ਕਰਨ ਲਈ। ਸਣੀ ਤੇਰੇ ਲਈ ਖੁਸ਼ਖਬਰੀ,
ਵਧਾਈਆਂ ਭਰਾਵਾ ਤੈਨੂੰ।
ਅਖਬਾਰ ਆਪਾਂ ਮੰਗ ਲਏ ਦੀ ਉਸਤਾਦ ਤੋਂ, ਮੈਂ ਕਿਹਾ ਬਾਈ ਅਖਬਾਰ ਦੇ ਦੇ, ਮੇਰੇ ਕੋਲ ਹੈ ਨਹੀਂ।
ਤੇ ਉਹਦਾ ਪੇਪਰ ਸਾਹਮਣੇ
ਤੇ ਪਰ ਸਾਹਮਣੇ ਨਾਲ ਬਿਲਟੀਆਂ ਲਾਉਣੀਆਂ ਸੀ ਇਹਦੇ ਨਾਲ ਹਨਾ, ਮੈਂ ਚੱਲ ਉਹਦੇ ਨਾਲ ਬਿਲਟੀਆਂ ਜੋੜ ਲਵਾਂ। ਲਓ ਵੀ ਪਾਇਲਟ ਸਾਹਿਬ, ਆਪਾਂ ਮਾਰਤਾ ਗੇਅਰ, ਨਿਕਲ ਲੱਗਿਆ ਫੈਕਟਰੀ ਚੋਂ ਬਾਹਰ। ਰੱਸੇ ਤਰਪਾਲਾਂ ਪਾ ਕੇ ਬੋਤਲਾਂ ਪਾਣੀ ਦੀਆਂ ਭਰ ਕੇ ਧਰ ਲੀਆਂ। ਸਣੀ ਖੰਡ ਬੁੱਗਾ ਧੋਇਆ ਆਪਦਾ, ਕਹਿੰਦਾ ਰਾਤ ਲਾਵਾਂਗੇ ਉਸਤਾਦ ਗੱਡ ਕੇ, ਕਹਿੰਦਾ ਮੈਨੂੰ ਮੂੰਹ ਧੋ ਲੈਣ ਦੇ, ਮੈਂ ਫਿਰ ਕੋਈ ਨਸ਼ਾ ਪੱਤਾ ਤਾਂ ਇਹ ਕਰਦਾ ਨਹੀਂ ਨਾ, ਸੋਫੀਆ ਮੁੰਡਾ ਜਮਾਂ। ਚੱਲ ਉਸਤਾਦ ਗੱਡੀ ਕੱਢ ਲਈ ਫੈਕਟਰੀ ਚੋਂ ਬਾਹਰ, ਫਿਰ ਮਿਲਦੇ ਆਂ ਗਾਹਾਂ, ਤੁਹਾਨੂੰ ਦਿਖਾਵਾਂਗੇ ਰੋਡ ਤੇ ਕਰਾਮਾਤਾਂ ਕਰਕੇ।
ਰੌਣਕ ਮੇਲਾ, ਰੌਣਕ ਮੇਲਾ।
ਹਾਂ ਵੀ ਪਾਇਲਟ ਉਹ ਨਿਕਲਿਆ ਸੀ ਅਸੀਂ ਫੈਕਟਰੀ ਚੋਂ ਬਾਹਰ ਯਾਰ, ਆਹ ਰੋਡ ਦੇਖ ਲਓ, ਜੇ ਥੋੜਾ ਨੀਵਾਂ ਕਰਕੇ ਕੈਮਰਾ ਦਿਖਾਇਆ ਐਂ ਲੱਗੂ ਜਿਵੇਂ ਚੰਦ ਤੇ ਫਿਰਦੇ ਹੁੰਦੇ ਆ ਹਨਾ।
ਉਹ ਬਾਦਾ ਬੜਾ ਬੜਾ ਟੋਆ।
ਰੋਡ ਬਾਹਲੇ ਜ਼ਿਆਦੇ ਵੱਡੇ ਵੱਡੇ ਟੋਏ ਨੇ, ਦੇਖ ਲਓ, ਉੱਚੀ ਹਾਈਟ ਆ ਹਲੀ, ਇੱਕ ਵਾਰ ਤਾਂ ਐ ਲਾ ਲਾ ਵੀ ਸਾਰਾ ਕੁਝ ਮੂੰਹ 'ਚ ਆ ਜਾਂਦਾ। ਹੁਣ ਕੀ ਦੱਸੀਏ ਤੁਹਾਨੂੰ। ਚੱਲ ਮਾੜਾ ਜਿਹਾ ਸਾਫ਼ ਜੇ ਰੋਡ ਤੇ ਚੜ੍ਹ ਕੇ ਮਿਲਾਂਗੇ ਦੁਬਾਰੇ ਤੁਹਾਨੂੰ। ਵੈਸੇ ਰਾਤ ਨੂੰ ਦਿਖਾਈਏ ਵੀ ਕੀ, ਚੱਲ ਕੋਈ ਗੱਲ ਨਹੀਂ, ਤਾਰੇ ਦਿਖਾਵਾਂਗੇ ਰਾਤ ਨੂੰ ਤੁਹਾਨੂੰ।
ਚੱਲ ਲੈ ਜਾ ਗੱਡੀ ਯਾਰ।
ਠੀਕ ਆ ਠੀਕ ਆ, ਓਕੇ, ਰੱਬ ਰਾਖਾ। ਲਓ ਜੀ ਬਾਈ ਜੀ, ਪੈਟਰੋਲ ਪੰਪ ਆ ਭਾਰਤ ਵਾਲਿਆਂ ਦਾ। ਓ ਟੀ ਪੀ ਦੇਣਾ, ਓ ਟੀ ਪੀ ਦੇ ਕੇ ਤੇਲ ਪੈ ਜਾਊਗਾ। ਗੱਲ ਹੋ ਗਈ ਸੀ, ਕਹਿੰਦੇ ਦਸ ਵੱਜ ਕੇ ਵੀਹ ਮਿੰਟ ਤੇ ਤੇਲ ਪਵਾ ਲਿਓ।
ਪਵੇ। ਹਾਂ, ਸਾਡੇ ਦਿਲ ਦਾ ਵਿਹੜਾ ਟੈਂਪਰ ਹੈ ਜੱਟ ਜਿਉਂਦੀ ਹੋਈ ਏ।
ਹਾਂਜੀ।
ਕਹਿੰਦਾ ਗੱਡੀ ਖਿੱਚਦੀ ਡਰਾਈਵਰ ਨੇ ਟੈਂਕੀ ਫੁੱਲ ਕਰਾ ਕੇ।
ਹੋਈ ਇੱਕ ਸੈਂਪਲ ਹੈ, ਹਲੇ ਗੱਭਰੂ ਨਮੂਨਾ ਤਿਆਰ ਕਰੇ ਕੁੜੇ, ਐ ਤਾਂ ਹਲੇ ਸੈਂਪਲ ਹੈ। ਉਹ ਬਾਬੇ ਨਾਨਕ ਦਾ ਹੱਥ ਸਿਰ ਤੇ, ਮਸਜਿਦ ਵੀ ਤੇ ਜਾ।
ਲਓ ਪਾਇਲਟੋ, ਵਜਨ ਤੋਲਣਾ ਜ਼ਰੂਰੀ ਸੀ। ਸਾਨੂੰ ਕਿਹਾ ਸੀ ਉਹਨਾਂ ਨੇ, ਕਹਿੰਦਾ ਜੇ ਵਜਨ ਵੱਧ ਗਿਆ ਕੋਈ ਚੱਕਰ ਨਹੀਂ ਭਾਈ, ਕਿਰਾਇਆ ਮਿਲੂਗਾ। ਉੱਥੇ ਵਜਨ ਤੋਲਣ ਵਾਲੇ ਹੈ ਹੀ ਨਹੀਂ ਸੀ ਜਗਾੜਮੈਂਟ। ਅਸੀਂ ਰਾਹ 'ਚ ਲਾਇਆ ਕਿਤੇ ਗੱਡੀ ਕੰਡੇ ਤੇ। ਲਿਆ ਲਿਆ ਆ ਜਾ।
ਆ ਸਿਕੰਦਰ, ਆਓ ਨੀ ਸਿਕੰਦਰ, ਆਓ ਹਾਂ ਸਿਕੰਦਰ ਨੀ ਸਿਕੰਦਰ।
ਉਸਤਾਦ ਹੋਰੀ ਚੱਲਦੇ ਨੇ, ਉਸਤਾਦ ਹੋਰੀ। ਉਹ ਈਮਾਨ ਮੇ ਇਹ ਗਿਰਵੀ ਦੀਨੋ ਈਮਾਨ ਮੈਂ। ਉੱਤਰ ਗਏ ਵੀ ਵੱਡੇ ਰੋਡ ਤੋਂ ਥੱਲੇ,
ਹੈਂ
ਉੱਤਰ ਗਏ ਮਹਾਂ ਵੱਡੇ ਰੋਡ ਤੋਂ ਥੱਲੇ।
जिसकी शादी एक सक्सेसफुल बिजनेस वुमन कहने को तो
ਮਸੂਰੀ ਆ ਗਈ ਵਾ ਮਸੂਰੀ। ਸੋਹਣਾ ਚਿੱਟੀ ਪੱਟੀ ਨਾ ਛੱਡੀ, ਤੁਰਿਆ ਚੱਲੀ ਉਸਤਾਦ।
ਜੀ ਉਸਤਾਦ ਖੜੇ।
ਗੱਡੀ ਹੋ ਗਈ ਜਮਾ ਸੁੰਨੇ ਥਾਂ ਜੰਗਲ 'ਚ ਬੰਦ। ਮੈਂ ਸੌਂ ਗਿਆ ਸੀ, ਸਣੀ ਉਸਤਾਦ ਨੇ ਪਤਾ ਨਹੀਂ ਕਿੱਥੋਂ ਦੀ ਲੰਘਾਤੀ। ਹੁਣ ਆ ਦੇਖ ਲਾ ਵੀ ਉਹੀ ਗੱਲਬਾਤ ਹੋ ਗਈ। ਮੇਰਾ ਕਹਿੰਦਾ ਮੇਰਾ ਸਾਰਾ ਕੁਝ ਹੀ ਮੂੰਹ 'ਚ ਆ ਗਿਆ।
ਆ ਗੱਡੀ ਦੇਖ ਲੈ ਕਿੱਥੇ ਰੁਕੀ ਹੈ।
ਮਸਾ ਫਿਊਜ਼ ਲੱਭਿਆ ਭੈਣ ਦਾ ਯਾਰ, ਫਿਊਜ਼ ਹੈ ਨਹੀਂ ਸਾਡੇ ਕੋਲੇ। ਉਸੇ ਫਿਊਜ਼ ਨੂੰ ਸੈੱਟ ਕਰਕੇ ਲਾਇਆ। ਜੰਗਲ ਆ, ਬਾਜਾਂ ਆਉਂਦੀਆਂ ਨੇ ਭੈੜੀਆਂ ਭੈੜੀਆਂ ਜੀਆਂ।
ਵੀਰ ਆ ਗਿਆ, ਵੀਰ ਆ ਗਿਆ।
ਸਾਡੇ ਨਾਲ ਅੱਜ ਗੰਜਾ ਹੁੰਦਾ ਨਾ ਮੇਰਾ ਯਾਰ, ਉਹ ਕਹਿੰਦਾ ਵੀ ਜੇ ਹੋਵੇ ਜੇ ਮੰਨੇ ਹੁਣ ਸ਼ੇਰ ਆ ਜੇ ਓਏ। ਕਿਆ ਨਹੀਂ। ਚੱਲ ਯਾਰ ਗੱਡੀ ਸਟਾਰਟ ਕਰੀ, ਹੁਣ ਤਾਂ ਲੱਫੜ ਖਾਵਾਂਗੇ ਅਸੀਂ ਵੀ ਨਹੀਂ ਚੰਗਾ। ਦਿਨ ਚੜੇ ਮਿਲਾਂਗੇ ਯਾਰ ਭੈਣ ਚੋ, ਅੱਧੀ ਰਾਤ ਨੂੰ ਸਿਆਪਾ ਸਿੜ ਗਿਆ ਜਾਨ ਨੂੰ।
ਫੜੀ ਮੇਰੇ ਕੋਲ ਬਸ
ਦਿਲ ਤੇ ਵਾਲੀ ਲਾ ਲੈਂਦਾ ਗੱਲ ਸਣੀ।
ਉਹ ਗੱਲ ਖਤਮ ਬਸ। ਹੁਣ ਮੇਰੇ ਕੋਲ ਸਭ ਹੋ ਗਿਆ, ਇੱਕ ਪਾਸਾ ਹੋ ਗਿਆ ਬਸ। ਠੀਕ ਆ ਫਿਰ। ਨਾ ਠੀਕ ਆ ਫਿਰ।
ਕਹਿੰਦਾ ਕਹਿੰਦਾ ਮੇਰਾ ਹਿਸਾਬ ਕਰ ਦੋ। ਰਾਜਨ ਝੋਲਾ ਚੱਕੀ ਵਾਲਾ ਦੇਖ। ਮੈਂ ਕਹਿੰਦਾ ਝੋਲਾ ਚੱਕੀ ਵਾਲਾ ਦੇਖਿਆ ਸੀ? ਕਹਿੰਦਾ ਹਾਂ, ਉਹਦਾ ਹਿਸਾਬ ਹੋਇਆ ਸੀ, ਉਹ ਵੀ ਤੁਰਨਾ ਤੇ ਵੀ
ਕਿਹੜਾ ਜਿਹੜਾ ਦੇਖੀ
ਉਹੀ ਕੋਈ ਸੜਕ ਤੇ ਹੱਥ ਮਾਰਦਾ ਸੀ, ਬਾਈ ਰੋਕ ਲਓ ਮੈਨੂੰ, ਬਿਠਾ ਲਓ।
ਹੂੰ ਉਹ ਨਹੀਂ ਦੱਸਿਆ ਜਾਂਦਾ ਯਾਰ, ਉਹੀ ਪਿਆ ਦੀ ਉਹ।
ਕਹਿੰਦਾ
ਹਾਂ ਅਗਸਤ ਹੋਰ ਤਾਂ ਨਹੀਂ ਕੋਈ ਨਟ?
ਕੁਝ ਨਹੀਂ ਹੈਗਾ ਹੋਰ। ਆ ਲੋਕ ਖੋਲ ਕੈਬਨ ਦਾ, ਲੈ ਫੜ।
ਖੜ ਜਾ ਖੜ ਜਾ, ਠੰਡ ਤੇ ਅੱਖ ਟੇਪ ਉਹਨੇ ਅੰਦਰ ਕਰ ਭੈਣ ਚੋਦ।
ਮੈਂ ਦੋ ਕੁ ਪੰਪ ਪਰ ਤਾਹਾਂ ਨੂੰ ਮਾਰ ਪਹਿਲਾਂ।
ਲੈ ਲੈ, ਮੈਨੂੰ ਪਤਾ, ਮੈਂ ਉਹ ਥੱਲੇ ਕਰਿਆ ਵੀਰੇ, ਮੈਨੂੰ ਦੱਸਿਆ ਦੀ ਉਹਨੇ ਏਜੰਸੀ ਵਾਲੇ ਨੇ ਵੀਰੇ, ਕਹਿੰਦਾ ਐਂ ਕਰ ਲਿਆ ਕਰੋ।
ਅੱਛਾ, ਇਹ ਥੱਲੇ ਕਰ ਲਿਆ ਕਰੋ ਇਹਨੂੰ ਹੈ।
ਹੂੰ, ਕਹਿੰਦਾ ਟਾਈਟ ਕਰ ਦਿਆ ਕਰੋ।
ਲੈ ਵੀ ਮਿੱਤਰੋ, ਨਵੀਂ ਸਕੀਮ ਆ। ਥੋੜਾ ਪੰਪ ਤਾਹਾਂ ਚੱਕ ਕੇ ਪਹਿਲਾਂ ਸਾਰਾ ਆਹ ਲੋਕ ਵਿੱਚ ਫਸਾ ਕੇ ਫਿਰ ਪੰਪ ਥੱਲੇ ਮੋੜ ਲਿਆ ਕਰੋ, ਦੁਬਾਰੇ ਲੋਕ ਲੱਗ ਜਾਂਦਾ।
ਉਹ ਸਭ ਉਧਰ ਮਾਰੋ ਚਾਨਣ, ਦੇਖਣ ਲੋਕ ਹੋਇਆ ਫਰੀ।
ਹੋ ਗਿਆ ਫਰੀ। ਚੱਕ ਵੀ ਮਿੱਤਰੋ, ਛੱਡ ਦੇ ਕੈਬਨ ਥੱਲੇ ਸਣੀ ਲੈ ਕੇ ਬਾਬੇ ਦਾ ਨਾਂ। ਹੁਣ ਹੰਪਾਂ ਉੱਪਰ ਦੀ ਘੱਟ ਲੰਘਾਈ ਬਸ।
ਉਹ ਸਾਹਿਬ ਆਪ ਮੂਹਰੇ ਹੋਣਗੇ ਹੁਣ।
ਲੈ ਵੀ ਪਾਇਲਟੋ, ਛੋਟੇ ਰੋਡ ਤੋਂ ਨਿਕਲ ਕੇ ਹੁਣ ਭਾਰਤਮਾਲਾ ਆ ਗਿਆ, ਮੂਹਰੇ ਤੇ ਚੜਨ ਲੱਗਿਆ। ਉਸਤਾਦ ਨੀਂਦ 'ਚ ਅੱਖਾਂ ਝਪਕਦਾ ਹੋਇਆ ਕਹਿੰਦਾ ਸਾਨੂੰ ਮੰਜ਼ਿਲ ਤੇ ਚੜ੍ਹਦੇ ਹੁੰਦੇ ਸਾਰੀ ਦੁਨੀਆ ਦੇਖਦੀ ਆ, ਜਿੱਥੇ ਅਸੀਂ ਔਕੜਾਂ ਖਾਧੀਆਂ ਡਿੱਗ ਕੇ ਉੱਠੇ, ਉਹ ਤਾਂ ਮੇਰਾ ਸਣੀ ਯਾਰੀ ਦੇਖ ਕੇ ਆਇਆ ਨਾ, ਜਿੱਥੇ ਸਾਡਾ ਫਿਊਜ਼ ਉੜਿਆ ਉਹ ਤਾਂ ਸਾਡੇ ਸਣੀ ਯਾਰ ਨੂੰ ਪਤਾ ਨਾ।
ਹਾਂ, ਜਿੱਥੇ ਖੱਜਲ ਹੋ ਗਿਆ ਰਾਜੋ,
ਹਾਂ, ਜਿੱਥੇ ਖੱਜਲ ਹੋਇਆ। ਪਰ ਸਾਨੂੰ ਮੰਜ਼ਿਲ ਤੇ ਚੜ੍ਹਦਿਆਂ ਨੂੰ ਸਾਰੀ ਦੁਨੀਆ ਦੇਖੂਗੀ। ਕਿਸੇ ਨੇ ਸਹੀ ਗੱਲ ਕਰੀ ਆ ਇਹ ਮੰਜ਼ਿਲ ਤੇ ਚੜ੍ਹਨ ਵਾਲੀ। ਉੱਪਰ ਦੀ ਘੁਮਾ ਕੇ ਸਣੀ
ਉੱਪਰ ਦੀ ਜਾਵਾਂਗੇ ਕੋਸ।
ਉਹਦੀ ਉਹ ਸੁਣੋ ਦੀ ਸੁਣ, ਉਸਤਾਦ ਦੀ ਗੱਲ ਸੁਣ। ਰੋਕ ਕੇ ਵੀ ਇੱਕ ਬਾਈ ਰਾਹ ਪੁੱਛਣ ਆਇਆ ਯਾਰ।
ਹਾਂਜੀ, ਆ
ਸੰਚੌਰ ਨੂੰ ਕਿੱਧਰ ਜਾਣਾ ਯਾਰ? ਸੰਚੌਰ ਜਾਣਾ ਮੈਂ।
ਆ ਜਾ ਸਾਡੇ ਮਾਂਗਰੀ ਆ ਜਾ, ਆ ਜਾ ਮਾਂਗਰੀ ਆ ਜਾ, ਹਾਂ ਆ ਜਾ ਆ ਜਾ।
ਜਾ ਆ ਜਾ ਪਿੱਛੇ, ਪਿੱਛੇ ਆ ਜਾ, ਆ ਜਾਓ ਪਿੱਛੇ, ਆ ਜਾਓ ਪਿੱਛੇ, ਆ ਜਾਓ, ਕਿਉਂ ਘਬਰਾਉਣੇ ਹੋ, ਆ ਜਾਓ।
ਉਸਤਾਦ ਮਿਲ ਗਿਆ, ਕਹਿੰਦਾ ਸੰਚੌਰ ਜਾਣਾ ਯਾਰ, ਹੌਲੀ ਲੈ ਕੇ ਚੱਲੀ। ਹਾਂ ਵੀ ਪਾਇਲਟੋ ਠੀਕ ਹੋ? ਗੁੱਡ ਵਾਲੀ ਮਾਰਨਿੰਗ ਆ। ਸਣੀ ਨੇ ਪੂਰੀ ਰਾਤ ਲਾਈ ਆ ਕੱਢ ਕੇ ਅੱਜ, ਮਿੰਟ ਵੀ ਨਹੀਂ ਉਤਰਿਆ ਸੀਟ ਤੋਂ। ਬਾਅਦ ਜਦੋਂ ਫਿਊਜ਼ ਹਿੱਲਿਆ ਸੀ ਉਦੋਂ ਉਦੋਂ ਉਤਰਿਆ ਸੀ, ਨਹੀਂ ਬਾਹਲਾ ਅਸੀਂ ਉਤਰੇ ਨਹੀਂ ਹੈਗੇ ਸੀਟ ਤੋਂ, ਉਹ ਵੀ ਬੈਠੇ ਆ। ਇੱਕ ਗੱਲ ਭੈਣ ਨੋਟ ਕਰਨ ਵਾਲੀ ਆ ਯਾਰ, ਸਾਲਾ ਸੱਤ ਵਜੇ ਪਏ ਨੇ ਬਾਈ ਸਵੇਰ ਦੇ, ਰਾਤ ਉਨੀ ਹੀ ਖੜੀ ਆ ਦੇਖ ਲਾ ਉਰੇ। ਅਸੀਂ ਆ ਗੁਜਰਾਤ ਬਾਰਡਰ ਤੇ
ਚਾਰ
ਥਰਾੜ ਲੰਘ ਕੇ ਸੰਚੌਰ ਤੋਂ ਪਹਿਲਾਂ, ਦੇਖ ਲਓ ਕਿੰਨਾ ਹਨੇਰਾ ਪਿਆ ਆ ਯਾਰ। ਆਪਣੇ ਨਾਲੋਂ ਦਿਨ ਲੇਟ ਸਿਪਦਾ, ਦਿਨ ਚੜ੍ਹਦਾ ਵੀ ਲੇਟ ਹਨਾ, ਹੈ ਫਰਕ ਆਪਣੇ ਨਾਲੋਂ।
ਹੂੰ
ਪਤਾ ਨਹੀਂ ਸੂਰਜ ਨੇੜੇ ਆ ਜਾਂਦੇ ਇੱਧਰ ਨੂੰ, ਅਸੀਂ
ਘੰਟਾ ਫਰਕ ਆ।
ਘੰਟੇ ਡੇਢ ਘੰਟੇ ਦਾ ਫਰਕ ਆ ਆਪਣੇ ਨਾਲੋਂ। ਦੇਖ ਅਜੇ ਉਨੀ ਹੀ ਰਾਤ ਪਈ ਆ ਯਾਰ, ਜਮਾ ਫੁੱਲ ਲਾਈਟਾਂ ਤੇ ਚੱਲ ਰਹੀਆਂ ਨੇ ਗੱਡੀਆਂ। ਚਲੋ ਮਿਲਦੇ ਆ ਬਾਰਡਰ ਤੋਂ ਪਰਲੇ ਪਾਸੇ, ਚਾਹ ਚੂ ਪੀ ਕੇ ਫਿਰ ਮੈਂ ਬੈਠੂ ਸੀਟ ਤੇ, ਸਣੀ ਨੂੰ ਦਬਾਉਣਾ ਰੈਸਟ। ਓਕੇ।